ਅੱਜ ਹਾਸਿਆਂ ਦਾ ਬਾਦਸ਼ਾਹ ਖਾਮੋਸ਼ ਹੋ ਗਿਆ ਹੈ। ਛਟਕਾਰਿਆਂ ਦੀ ਬਹਾਰ ਲਾਉਣ ਵਾਲਾ, ਕੋਕੇ ਜੜਨ ਵਾਲਾ, ਹਰ ਦਿਲ ਅਜ਼ੀਜ਼ ਪੰਜਾਬੀ ਸਿਨੇਮਾ ਦੀ ਧੜਕਣ ਡਾਕਟਰ Jaswinder Bhalla ਇਸ ਫਾਨੀ ਸੰਸਾਰ ਨੂੰ ਅਲਵਿਦਾ ਗਏ ਨੇ। ਉਹਨਾਂ ਨੂੰ ਚਾਹੁਣ ਵਾਲਿਆਂ ਦੀਆਂ ਅੱਖਾਂ ਨਮ ਨੇ, ਪਰ ਸਦਾ ਹਾਸੇ ਵੰਡਣ ਵਾਲਾ ਚਾਚਾ ਚਤਰਾ ਅੱਜ ਹਰ ਪਾਸੇ ਦੁੱਖ, ਉਦਾਸੀ ਤੇ ਪੰਜਾਬੀਆਂ ਨੂੰ ਇੱਕ ਪਿਆਰ ਕਰਨ ਵਾਲੀ ਗਮਗੀਨ ਲਹਿਰ ਛੱਡ ਗਿਆ। ਡਾਕਟਰ Jaswinder Bhalla ਆਪਣੀ ਕਾਮੇਡੀ ਸਦਕਾ ਪ੍ਰਸਿੱਧ ਹੋਏ। ਫਿਲਮੀ ਪਰਦੇ ਦੀ ਸ਼ਾਨ ਬਣ ਚੁੱਕੇ Jaswinder Bhalla ਨੂੰ ਇਸ ਮੁਕਾਮ ਤੇ ਪਹੁੰਚਣ ਦੇ ਲਈ ਕਾਫੀ ਲੰਮਾ ਸੰਘਰਸ਼ ਕਰਨਾ ਪਿਆ। ਗਾਇਕੀ ਤੋਂ ਕਰੀਅਰ ਦੀ ਸ਼ੁਰੂਆਤ ਕਰਨ ਵਾਲੇ Jaswinder Bhalla ਨੂੰ ਸਫਲਤਾ ਤੇ ਪਛਾਣ ਇੱਕ ਕਾਮੇਡੀਅਨ ਤੇ ਅਦਾਕਾਰ ਵਜੋਂ ਮਿਲਦੀ ਹੈ। ਅੱਜ ਵੀ ਜਦੋਂ ਸੱਥਾਂ ਦੇ ਵਿੱਚ ਉਸ ਮਸ਼ਹੂਰ ਛਟਕਾਰਿਆਂ ਦੀ ਛਣਕਾਰ ਦੀਆਂ ਗੱਲਾਂ ਹੁੰਦੀਆਂ ਨੇ ਤਾਂ ਚਾਚੇ ਚਤਰੇ ਦੀਆਂ ਸ਼ੁਰਲੀਆਂ, ਯਾਇਆ ਵਾਲੇ ਐਨ ਆਰ ਆਈ ਭਾਨੇ ਦੀਆਂ ਜਬਲੀਆਂ ਦੇ ਨਾਲ ਨਾਲ ਸਾਥੀ ਕਲਾਕਾਰਾਂ ਦੀ ਤਿੱਕੜੀ ਦੇ ਸੁਮੇਲ ਦੀ ਚਰਚਾ ਜ਼ਰੂਰ ਹੁੰਦੀ ਹੈ। ਇਸ ਤਿੱਕੜੀ ਦੇ ਵਿੱਚ Jaswinder Bhalla, ਭਤੀਜ ਬਾਲ, ਮੁਕੰਦ ਸ਼ਰਮਾ ਤੇ ਮੈਡਮ ਨੀਲੂ ਆਉਂਦੇ ਨੇ। ਇਹਨਾਂ ਤਿੰਨਾਂ ਨੇ ਲੰਮਾ ਸਮਾਂ ਛਟਕਾਰਾ ਟਾਈਟਲ ਦੇ ਨਾਲ ਕਈ ਐਲਬਮਸ ਦੇ ਵਿੱਚ ਆਪਣੀ ਕਲਾ ਦਾ ਖੂਬ ਪ੍ਰਦਰਸ਼ਨ ਕੀਤਾ ਤੇ ਸਰੋਤਿਆਂ ਨੇ ਵੀ ਕਲਾ ਨੂੰ ਰਜਵਾਂ ਪਿਆਰ ਦਿੱਤਾ। ਤਾਂ Jaswinder Bhalla, ਜੋ ਕਿ ਲੁਧਿਆਣਾ ਦੇ ਪਿੰਡ ਰਕਬਾ ਵਿਖੇ ਪਿਤਾ ਬਹਾਦਰ ਸਿੰਘ ਭੱਲਾ ਤੇ ਮਾਤਾ ਸਤਵੰਤ ਕੌਰ ਦੇ ਘਰ ਚਾਰ ਮਈ ਉੱਨੀ ਸੌ ਸੱਠ ਨੂੰ ਪੈਦਾ ਹੋਏ। ਉਹਨਾਂ ਦੇ ਪਿਤਾ ਸਿੱਖਿਆ ਵਿਭਾਗ ਦੇ ਵਿੱਚ ਅਫਸਰ ਸਨ। ਸਕੂਲ ਦੌਰਾਨ ਹੀ Jaswinder Bhalla ਨੇ ਗਾਉਣਾ ਸ਼ੁਰੂ ਕਰ ਦਿੱਤਾ। ਆਪਣੇ ਗੀਤਾਂ ਦੇ ਨਾਲ ਸਕੂਲ ਦੇ ਹਰ ਸਮਾਗਮ ਦੇ ਵਿੱਚ ਹਾਜ਼ਰੀ ਲਵਾ ਕੇ ਅਧਿਆਪਕਾਂ ਦੀ ਸ਼ਾਬਾਸ਼ੀ ਲੈਂਦੇ ਤੇ ਇਨਾਮ ਵੀ ਲੈਂਦੇ। ਉਹ ਆਪਣੀ ਮੁੱਢਲੀ ਪੜ੍ਹਾਈ ਦੁਰਾਹਾ ਤੋਂ ਉਹਨਾਂ ਹਾਸਲ ਕੀਤੀ ਤੇ ਨੌਵੀਂ ਜਮਾਤ ਦੇ ਵਿੱਚ ਪੜ੍ਹਦਿਆਂ ਉੱਨੀ ਸੌ ਪਚੱਤਰ ਦੇ ਕਰੀਬ ਭੱਲਾ ਦਾ ਪਹਿਲਾ ਗੀਤ ਆਲ ਇੰਡੀਆ ਰੇਡੀਓ ਸਰੋਤਿਆਂ ਤੱਕ ਪਹੁੰਚਿਆ। ਉਹਨਾਂ ਬੀ ਐਸ ਸੀ ਅਤੇ ਐਮ ਐਸ ਸੀ ਦੀ ਡਿਗਰੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਪ੍ਰਾਪਤ ਕੀਤੀ ਤੇ ਫਿਰ ਪੀ ਐਚ ਡੀ ਕਰਕੇ ਇਸੇ ਯੂਨੀਵਰਸਿਟੀ ਦੇ ਵਿੱਚ ਬਤੌਰ ਪ੍ਰੋਫੈਸਰ ਸੇਵਾ ਨਿਭਾਈ। ਉਹਨਾਂ ਉੱਨੀ ਸੌ ਚੁਰਾਸੀ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਨੌਕਰੀ ਦੀ ਸ਼ੁਰੂਆਤ ਕੀਤੀ। ਸਭ ਤੋਂ ਪਹਿਲਾਂ ਪੰਜ ਸਾਲ ਤੱਕ ਏ ਆਈ ਏ ਡੀ ਓ ਦੇ ਵਜੋਂ ਸੇਵਾ ਨਿਭਾਈ। ਫਿਰ ਉੱਨੀ ਸੌ ਉਣਾਨਵੇਂ ਦੇ ਵਿੱਚ ਪੀ ਏ ਯੂ ਦੇ ਡਿਪਾਰਟਮੈਂਟ ਆਫ ਐਕਸਟੈਂਸ਼ਨ ਐਜੂਕੇਸ਼ਨ ਦੇ ਵਿੱਚ ਸਹਾਇਕ ਪ੍ਰੋਫੈਸਰ ਦੇ ਤੌਰ ਤੇ ਸ਼ਾਮਲ ਹੋਏ ਤੇ ਉਹ ਖੇਤੀਬਾੜੀ ਪ੍ਰਸਾਰ ਵਿਭਾਗ ਤੋਂ ਹੈੱਡ ਆਫ ਡਿਪਾਰਟਮੈਂਟ ਸੇਵਾ ਮੁਕਤ ਹੋਏ। ਡਾਕਟਰ Jaswinder Bhalla ਦੀ ਖਾਸੀਅਤ ਇਹ ਹੈ ਕਿ ਜਿੱਥੇ ਉਹਨਾਂ ਦੀ ਕਾਮੇਡੀ ਨੂੰ ਦਰਸ਼ਕਾਂ ਨੇ ਭਰਵਾਂ ਹੁੰਗਾਰਾ ਦਿੱਤਾ ਤੇ ਉਹਨਾਂ ਦੇ ਬੋਲੇ ਹੋਏ ਡਾਇਲੌਗਸ ਵੀ ਬੇਹੱਦ ਮਸ਼ਹੂਰ ਹੋਏ। ਇਹ ਡਾਇਲੌਗਸ ਇਸ ਕਦਰ ਮਸ਼ਹੂਰ ਹੋਏ ਕਿ ਉਹਨਾਂ ਨੇ ਇੱਕ ਟਿਕਟੌਕ ਦੀਆਂ ਵੀਡੀਓਜ਼ ਬੇਸ ਤੇ ਬਣੀਆਂ ਕਈ ਡਾਇਲੌਗਸ ਤਾਂ ਆਮ ਹੀ ਲੋਕ ਬੋਲਦੇ ਸੁਣੇ ਜਾਂਦੇ ਨੇ। ਇਹਨਾਂ ਵਿੱਚੋਂ ਡਾਇਲੌਗਸ ਦਾ ਜ਼ਿਕਰ ਕਰਨਾ ਤਾਂ ਜ਼ਰੂਰ ਬਣਦਾ ਕਿ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਗੰਦੀ ਔਲਾਦ ਨਾ ਮਜ਼ਾ ਨਾ ਸਵਾਦ, ਇਸ ਦੇ ਨਾਲ ਤਿੰਨ ਸੌ ਪੈਂਹਠ ਚਲਿੱਤਰ ਨਾਰ ਦੇ ਸਾਰਾ ਸਾਲ ਬੰਦੇ ਨੂੰ ਮਾਰਦੇ। ਇਹ ਕੁਝ ਅਜਿਹੇ ਡਾਇਲੌਗਸ ਨੇ ਜੋ ਕਿ ਉਹਨਾਂ ਦੇ ਲੋਕਾਂ ਦੇ ਮੂੰਹ ਤੇ ਚੜ੍ਹ ਗਏ। Jaswinder Bhalla ਵੈਸੇ ਅਜਿਹੇ ਪੰਜਾਬੀ ਕਾਮੇਡੀਅਨ ਮੰਨੇ ਗਏ ਜੋ ਕਿ ਕੋਈ ਵੀ ਸੰਵਾਦ ਕਾਫੀ ਤੇਜ਼ੀ ਦੇ ਨਾਲ ਬੋਲਣ ਦੀ ਜਾਂਚ ਰੱਖਦੇ ਸਨ। ਭੱਲਾ ਦੀ ਸਫਲਤਾ ਪਿੱਛੇ ਉਹਨਾਂ ਦੀ ਸਾਦਗੀ ਤੇ ਸਖਤ ਮਿਹਨਤ ਹੀ ਹੈ। ਇਸ ਦੇ ਵਿੱਚ ਕੋਈ ਅਤਿਕਥਨੀ ਨਹੀਂ ਹੋਵੇਗੀ ਕਿ Jaswinder Bhalla ਤੋਂ ਬਿਨਾਂ ਪੰਜਾਬੀ ਫਿਲਮਾਂ ਅਧੂਰੀਆਂ ਮੰਨੀਆਂ ਜਾਂਦੀਆਂ ਨੇ। ਇਹ ਵੀ ਦਿਲਚਸਪ ਗੱਲ ਹੈ ਕਿ ਪੰਜਾਬੀ ਫਿਲਮਾਂ ਦੇ ਵਿੱਚ Jaswinder Bhalla ਦੀ ਬੀ ਐਨ ਸ਼ਰਮਾ, ਗੁਰਪ੍ਰੀਤ ਘੁੱਗੀ, ਰਾਣਾ ਰਣਬੀਰ ਤੇ ਵਿਨੂ ਢਿੱਲੋਂ ਵਰਗੇ ਅਦਾਕਾਰਾਂ ਦੇ ਨਾਲ ਕਲਾਕਾਰੀ ਨੂੰ ਕਾਫੀ ਪਸੰਦ ਕੀਤਾ ਜਾਂਦਾ ਸੀ। ਦੱਸ ਦੇਈਏ ਕਿ Jaswinder Bhalla ਦਾ ਵਿਆਹ ਪਰਮਦੀਪ ਭੱਲਾ ਦੇ ਨਾਲ ਹੋਇਆ, ਜੋ ਕਿ ਇੱਕ ਫਾਈਨ ਆਰਟਸ ਅਧਿਆਪਕ ਨੇ। ਇਹਨਾਂ ਦੇ ਘਰ ਬੇਟੀ ਅਰਸ਼ਦੀਪ ਕੌਰ ਭੱਲਾ ਤੇ ਬੇਟਾ ਪੁਖਰਾਜ ਭੱਲਾ ਨੇ ਜਨਮ ਲਿਆ। ਪੁਖਰਾਜ ਭੱਲਾ ਵੀ ਆਪਣੇ ਪਿਤਾ ਦੀਆਂ ਪੈੜਾਂ ਤੇ ਚੱਲਦਿਆਂ ਫਿਲਮੀ ਜਗਤ ਦੇ ਵਿੱਚ ਚੰਗੀ ਪਛਾਣ ਬਣਾ ਰਹੇ ਨੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਪੜ੍ਹਾਈ ਦੌਰਾਨ ਹੀ Jaswinder Bhalla ਦਾ ਮੇਲ ਬਾਲ ਮੁਕੰਦ ਸ਼ਰਮਾ ਦੇ ਨਾਲ ਹੁੰਦਾ ਹੈ। ਦੋਸਤੀ ਇੰਨੀ ਗੂੜ੍ਹੀ ਹੋਈ ਤੇ ਸਫ਼ਰ ਅੱਗੇ ਵਧਿਆ। ਇਸ ਜੋੜੀ ਨੇ ਯੂਨੀਵਰਸਿਟੀ ਦੇ ਸੱਭਿਆਚਾਰਕ ਪ੍ਰੋਗਰਾਮਾਂ ਦੇ ਵਿੱਚ ਕਾਮੇਡੀ ਦੀ ਪੇਸ਼ਕਾਰੀ ਦੇ ਨਾਲ-ਨਾਲ ਇੱਕ ਵੱਖਰੀ ਪਛਾਣ ਬਣਾ ਲਈ। ਪੀਏਯੂ ਦੇ ਵਿੱਚ ਲੱਗਦੇ ਕਿਸਾਨ ਮੇਲਿਆਂ ਦੀ ਡਾਕਟਰ ਭੱਲਾ ਨੇ ਅਗਵਾਈ ਕਰਦਿਆਂ ਕਿਸਾਨਾਂ ਦੇ ਹਿੱਤਾਂ ਦੀ ਵੀ ਗੱਲ ਕੀਤੀ। ਯੂਨੀਵਰਸਿਟੀ ਦੇ ਵਿੱਚ ਆਪਣੀ ਪਛਾਣ ਬਣਾਉਣ ਤੋਂ ਬਾਅਦ Jaswinder Bhalla ਨੇ ਜਲੰਧਰ ਦੂਰਦਰਸ਼ਨ ਦੇ ਮਸ਼ਹੂਰ ਪ੍ਰੋਗਰਾਮ ਰੁਲਦੇ ਦਾ ਵਿਆਹ ਦੇ ਵਿੱਚ ਬਾਲ ਮੁਕੰਦ ਸ਼ਰਮਾ ਤੇ ਦਿਵਿਆ ਦੱਤਾ ਦੇ ਨਾਲ ਛੋਟੇ ਪਰਦੇ ਤੋਂ ਸ਼ਾਨਦਾਰ ਐਂਟਰੀ ਕੀਤੀ। ਸਟੇਜ ਸ਼ੋਅ, ਕੈਸਟਾਂ, ਜਲੰਧਰ ਦੂਰਦਰਸ਼ਨ ਤੇ ਆਪਣੀ ਪਛਾਣ ਬਣਾਉਣ ਤੋਂ ਬਾਅਦ ਉਹਨਾਂ ਨੇ ਇਸ ਸਿਨੇਮਾ ਜਗਤ ਦੇ ਵਿੱਚ ਤਰੱਕੀ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਨਾਂ ਦੇ ਫਿਲਮੀ ਕਰੀਅਰ ਦੀ ਸ਼ੁਰੂਆਤ ਜਿਹੜੀ ਆ ਉਹ ਮਾਹੌਲ ਠੀਕ ਹੈ ਉੱਨੀ ਸੌ ਨੜਿਨਵੇਂ ਤੋਂ ਹੁੰਦੀ ਹੈ। ਇਸ ਫਿਲਮ ਦੇ ਵਿੱਚ ਇੰਸਪੈਕਟਰ ਦਾ ਉਹਨਾਂ ਕਿਰਦਾਰ ਨਿਭਾਇਆ। ਫਿਲਮ 'ਚ ਬਾਲ ਮੁਕੰਦ ਸ਼ਰਮਾ ਵੀ ਪੁਲਿਸ ਵਾਲੇ ਦੇ ਕਿਰਦਾਰ 'ਚ ਨਜ਼ਰ ਆਏ। ਇਸੇ ਤਰੀਕੇ ਨਾਲ ਮਸ਼ਹੂਰ ਕਾਮੇਡੀਅਨ ਕਿੰਗ ਜਸਪਾਲ ਭੱਟੀ ਦੇ ਨਾਲ ਵੀ ਉਹਨਾਂ ਦਮਦਾਰ ਕਿਰਦਾਰ ਨਿਭਾਏ ਨੇ। ਫਿਰ ਕਈ ਫਿਲਮਾਂ ਜਿਸ ਵਿੱਚ ਕੈਰੀ ਔਨ ਜੱਟਾ, ਸਰਦਾਰ ਜੀ, ਵਿਆਹ ਸੱਤਰ ਕਿਲੋਮੀਟਰ, ਕ੍ਰੇਜ਼ੀ ਟੱਬਰ, ਯਾਨੀ ਕਿ ਕੋਈ ਪੰਜਾਬੀ ਫਿਲਮ ਅਸੀਂ ਅਜਿਹੀ ਨਹੀਂ ਕਹਿ ਸਕਦੇ ਜਿਸ ਦੇ ਵਿੱਚ ਉਹਨਾਂ ਬਾਕਮਾਲ ਅਦਾਕਾਰੀ ਨਹੀਂ ਕੀਤੀ। ਸੌ ਦੇ ਕਰੀਬ ਪੰਜਾਬੀ ਫਿਲਮਾਂ ਦੇ ਵਿੱਚ ਕਾਮੇਡੀ ਦੇ ਨਾਲ ਉਹਨਾਂ ਨੇ ਹਾਸੇ ਪਾਏ। Jaswinder Bhalla ਬਾਰੇ ਗੱਲ ਚੱਲ ਰਹੀ ਹੋਵੇ ਤੇ ਉਹਨਾਂ ਦੀਆਂ ਆਈਆਂ ਛੁਟਕਾਰਾ ਲੜੀ ਦੀ ਐਲਬਮਸ ਤੇ ਸੀਰੀਜ਼ ਦਾ ਜ਼ਿਕਰ ਨਾ ਹੋਵੇ ਨਹੀਂ ਹੋ ਸਕਦਾ। ਦਰਅਸਲ Jaswinder Bhalla, ਬਾਲ ਮੁਕੰਦ ਸ਼ਰਮਾ ਤੇ ਮੈਡਮ ਲੀਲੂ ਦੀ ਤਿੱਕੜੀ ਨੇ ਇਸ ਛੁਟਕਾਰੇ ਦੇ ਜ਼ਰੀਏ ਲੰਮਾ ਸਮਾਂ ਹੀ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕੀਤਾ। ਦੱਸ ਦਈਏ ਕਿ ਛੁਟਕਾਰਾ ਦੋ ਹਜ਼ਾਰ ਛੇ ਦੇ ਇਸ ਦੇ ਨਾਲ ਹੀ ਕੱਢਤੀਆਂ ਕਸਰਾਂ ਇਸ ਸੀਰੀਜ਼ ਦਾ ਸੀਕੁਅਲ ਜੁਬਲੀ ਬਣਿਆ। ਦੱਸਣਯੋਗ ਹੈ ਕਿ ਦੋ ਹਜ਼ਾਰ ਦੋ ਤੋਂ ਬਾਅਦ ਇਹ ਛੁਟਕਾਰੇ ਵੀਡੀਓਜ਼ ਸੀਡੀਜ਼ ਦੇ ਵਿੱਚ ਵੀ ਰਿਲੀਜ਼ ਹੋਈਆਂ ਤੇ ਯੂਨੀਵਰਸਿਟੀ ਦੇ ਸਟੇਜ ਤੋਂ ਸ਼ੁਰੂ ਹੋ ਕੇ Jaswinder Bhalla ਨੇ ਅਮਰੀਕਾ, ਇੰਗਲੈਂਡ, ਕੈਨੇਡਾ, ਆਸਟ੍ਰੇਲੀਆ ਵਰਗੇ ਦੇਸ਼ਾਂ ਤੇ ਪੂਰੀ ਦੁਨੀਆ ਦੇ ਵਿੱਚ ਹੀ ਧੱਕ ਪਾ ਦਿੱਤੀ। Jaswinder Bhalla ਦੀ ਇਸ ਕਲਾ ਨੂੰ ਵੇਖਦਿਆਂ ਹੋਇਆਂ ਹੁਣ ਤੱਕ ਕਈ ਮਾਨ ਸਨਮਾਨ ਉਹਨਾਂ ਨੂੰ ਮਿਲੇ ਨੇ ਤੇ ਉਹਨਾਂ ਦੇ ਬੇਵਕਤੀ ਜਹਾਨੋਂ ਤੁਰ ਜਾਣ ਤੇ ਜਿੱਥੇ ਪੰਜਾਬੀ ਫਿਲਮ ਜਗਤ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ।